Samana ਉਪਮੰਡਲ ਦੇ ਪਿੰਡ ਸ਼ਾਹਪੁਰ ਦੇ ਵਿੱਚ ਇੱਕ ਨੌਜਵਾਨ ਵੱਲੋਂ ਆਪਣੇ ਖੇਤਾਂ 'ਚ ਜਾ ਕੇ ਕੋਈ ਚੀਜ਼ ਖਾਧੀ ਗਈ ਹੈ। ਉਸ ਦੇ ਬਾਅਦ ਉਹ ਇਲਾਜ ਲਈ ਪਟਿਆਲਾ ਦੇ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਉਹਨੂੰ ਦਾਖਲ ਵੀ ਕਰਾਇਆ ਗਿਆ, ਲੇਕਿਨ ਉਹ ਜੇਰੇ ਇਲਾਜ ਉਸ ਦੀ ਮੌਤ ਹੋ ਗਈ ਹੈ। ਇਸ ਮਾਮਲੇ ਦੇ ਵਿੱਚ ਮ੍ਰਿਤਕ ਜਿਹੜਾ ਨੌਜਵਾਨ ਹੈ ਮਨਪ੍ਰੀਤ ਸਿੰਘ, ਉਹਦੀ ਪਿਤਾ ਦੀ ਸ਼ਿਕਾਇਤ ਤੇ ਸਦਰ ਪੁਲਿਸ ਸਮਾਣਾ ਵੱਲੋਂ ਤਿੰਨ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ ਔਰ ਜਾਂਚ ਸ਼ੁਰੂ ਕੀਤੀ ਹੈ। ਮ੍ਰਿਤਕ ਕੀ ਡੈੱਡ ਬੋਡੀ ਦਾ ਪੋਸਟਮਾਰਟਮ ਹੋ ਗਿਆ ਹੈ। ਵਿਸਰਾ ਰਿਪੋਰਟ ਕੇ ਅੰਦਰ ਵੀ ਆਊਗਾ ਕੀ ਖਾਧਾ ਹੈ, ਕੀ ਨਹੀਂ। ਔਰ ਪੁਲਿਸ ਜਿਹੜੇ ਫੋਨ ਨਾਲ ਕੀ ਰਿਕਾਰਡਿੰਗ ਹੈ, ਕਿਸ ਦੇ ਨਾਲ ਕਿੰਨੀ ਵਾਰ ਗੱਲ ਹੋਈ ਹੈ, ਸਾਰਾ ਖੰਗਾਲ ਰਹੀ ਹੈ ਔਰ ਕਾਰਵਾਈ ਕਰੇਗੀ।
ਰਣਜੀਤ ਕੌਰ ਜੀ, ਪਿੰਡ ਸ਼ਾਹਪੁਰ।
ਇਹ ਜਿਹੜਾ ਮਨਪ੍ਰੀਤ ਹੈ, ਤੁਹਾਡਾ ਪੜੋਸੀ ਹੈ?
ਹਾਂਜੀ। ਹਾਂਜੀ, ਪੜੋਸੀ ਆ।
ਤੇ ਇਕੱਲਾ ਮੁੰਡਾ ਸੀ ਇਹ?
ਹਾਂਜੀ, ਇਕੱਲਾ ਮੁੰਡਾ। ਪਤਾ ਨਹੀਂ ਵੀਰ ਜੀ ਉਹਨਾਂ ਨੇ ਕੀ ਕੀਤਾ ਕੀ ਨਹੀਂ, ਇੱਕ ਮਹੀਨਾ ਉਹ ਬਹੂ ਲੈ ਗਈ ਇਹਨੂੰ ਕੱਢ ਕੇ। ਮੁੰਡਾ ਜਾਨ ਵਾਲਾ ਨਹੀਂ ਸੀਗਾ, ਇੰਨਾ ਨਰਮ ਸੀ। ਤੇ ਉਸ ਤੋਂ ਬਾਅਦ ਜਦੋਂ ਆ ਗਏ, ਥਾਣੇ ਦੇ ਵਿੱਚ ਨਿਮੇੜਾ ਹੋਇਆ, 2 ਲੱਖ ਰੁਪਈਆ ਉਹਨਾਂ ਨੇ ਕੈਸ਼ ਲੈਤਾ। ਕੈਸ਼ ਲੈਣ ਤੋਂ ਬਾਅਦ ਕੁਝ ਦਿਨਾਂ ਬਾਅਦੋਂ ਉਹਨਾਂ ਨੇ ਫੇਰ ਇਹੀ ਡਰਾਮਾ ਰਚਿਆ ਵੀ ਮੁੰਡੇ ਨੇ ਮੋਬਾਈਲ ਦਿੱਤਾ।
ਅੱਛਾ, ਇਹ ਕਹਿੰਦੇ ਫੋਨ ਦਿੱਤਾ।
ਹਾਂਜੀ ਵੀ ਮੁੰਡੇ ਨੇ ਮੋਬਾਈਲ ਦਿੱਤਾ, ਇਹੋ ਜੀ ਕੋਈ ਗੱਲ ਨਹੀਂ ਸੀਗੀ।
ਫੋਨ ਮਿਲਿਆ ਉਹਨਾਂ ਕੋਲ ਕੋਈ ਇਸ ਦਾ?
ਸਰ, ਉਹ ਥਾਣੇ 'ਚ ਮੰਨੀ ਆ ਵੀ ਇਹ ਪੁਰਾਣਾ, 2 ਸਾਲ ਪੁਰਾਣਾ, ਕੋਈ ਮੁੰਡੇ ਨੇ ਨਹੀਂ ਦਿੱਤਾ ਹੈਗਾ, ਸਿਰਫ ਉਹਨਾਂ ਦੀ ਹਾਂਜੀ, ਗੱਲ ਸੀਗੀ।
ਗੱਲ ਹੁੰਦੀ ਸੀ।
ਤੇ ਹੁਣ ਜਿਹੜਾ ਬੰਦਾ ਉਹਨਾਂ ਨੇ ਭੇਜਿਆ, ਉਹ ਕਹਿੰਦੇ ਵੀ ਇਹਦੇ ਚੱਡੇ ਪੜਵਾਉਣੇ ਤੇ ਮੁੰਡੇ ਦੇ, ਠੀਕ ਆ ਨਾ? ਵੀ ਇਹ ਚੱਡਿਆਂ ਵਾਲੀ ਕੀ ਗੱਲ ਹੋ ਗਈ? ਨਾਲੇ ਤਾਂ ਦੇਖੋ ਜੱਟ ਦਾ ਗਲ ਵੜਤਾ ਹੈ, ਰਹਿੰਦਾ ਖੁੰਦਾ ਹੁਣ ਮੁੰਡਾ ਬਲੀ ਚਾੜਤਾ। ਹੁਣ ਇਹ ਕਿੱਧਰ ਜਾਣ? ਇਹਨਾਂ ਦਾ ਕੌਣ ਆ? ਕੋਈ ਨਹੀਂ ਹੈਗਾ ਇਹਨਾਂ ਦਾ।
ਇਕੱਲਾ ਹੀ ਬੱਚਾ ਸੀ ਇਹਨਾਂ ਦਾ?
ਇਕੱਲਾ ਹੀ ਇਕੱਲਾ ਬੱਚਾ ਸੀਗਾ। ਸਾਰੇ ਪਿੰਡ 'ਚ ਤਵਾ ਨਹੀਂ ਚੜਿਆ ਹੈਗਾ, ਇੰਨੀ ਮਹਿਸੂਸੀ ਹੋ ਰਹੀ ਹੈ, ਕੋਈ ਅੰਤ ਨਹੀਂ।
ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਐਸੇ ਲੋਕਾਂ ਦੇ ਖਿਲਾਫ?
ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਕੋਈ ਸਾਡੇ ਲਈ ਉਹਨਾਂ ਦੀ ਲੇਡੀ ਨਹੀਂ, ਕੋਈ ਬੰਦਾ ਨਹੀਂ ਹੈਗਾ, ਠੀਕ ਆ ਨਾ? ਬੰਦਿਆਂ ਨੂੰ ਵੀ ਸਜ਼ਾ ਮਿਲੇ, ਲੇਡੀਆਂ ਨੂੰ ਵੀ ਸਜ਼ਾ ਮਿਲੇ।
ਕੰਮ ਤਾਂ ਖੇਤੀਬਾੜੀ ਦਾ ਕਰਦਾ ਤੀਗਾ। ਪਿੰਡ ਦੇ ਵਿੱਚੋਂ ਪਰਿਵਾਰ ਤੀਗਾ ਇੱਕ, ਉਹ ਥੋੜਾ ਜਿਹਾ ਉਹਨਾਂ ਨਾਲ ਡਿਸਪਿਊਟ ਚੱਲ ਰਿਹਾ ਸੀ ਕੋਈ। ਉਹ ਮੰਨ ਲਾ ਵੀ ਦੋ ਤਿੰਨ ਜਣੇ ਰਲ ਕੇ ਪਰੇਸ਼ਾਨ ਕਰੀ ਜਾਂਦੇ ਤੇਗੇ। ਉਹਨਾਂ ਨੇ FIR ਕਰਾਉਣ ਦੀ ਵੀ ਧਮਕੀ ਦਿੱਤੀ ਵੀ ਲੇਡੀਜ਼ ਨੂੰ ਲੈ ਕੇ।
ਮਨਪ੍ਰੀਤ ਨੂੰ?
ਹਾਂ। ਉਸ ਤੋਂ ਬਾਅਦ ਉਹਨੇ ਮੰਨ ਲਓ ਵੀ ਖੇਤ ਜਾ ਕੇ ਦਵਾਈ ਪੀ ਲਈ। ਲੇਡੀਜ਼ ਦਾ ਨਾਮ ਲੈ ਕੇ ਉਹ ਵੀ ਲੇਡੀਜ਼ ਤੋਂ ਪਰਚਾ ਉਹਦੇ ਨਾਮ ਤੇ ਕਰਾਵਾਂਗੇ। ਮੰਨ ਲਾ ਲੇਡੀਜ਼ ਨੇ ਨਹੀਂ, ਖੁਦ ਨਹੀਂ ਸਾਹਮਣੇ ਆਈ ਹੈਗੀ, ਸਾਹਮਣੇ ਦਾ ਬਸ ਇਹ ਤਿੰਨ ਚਾਰ ਬੰਦੇ ਹੀ ਤੇਗੇ। ਹਾਂ, ਪਹਿਲਾਂ ਹੋਇਆ ਸੀਗਾ, 2 ਲੱਖ ਰੁਪਏ ਚ ਹੋਇਆ ਸੀ ਸਮਝੌਤਾ ਸਾਡਾ।
ਤੇ ਹੁਣ ਫਿਰ ਕੀ ਕਾਰਨ ਹੋਇਆ ਹੈ?
ਹੁਣ ਤਾਂ ਦੁਬਾਰੇ ਪੈਸੇ ਹੇਟਣ ਦੀ ਉਹਦੇ 'ਚ ਹੋਇਆ ਹੈਗਾ।
ਇਹ ਬੰਦੇ ਮੰਨ ਲਓ ਪਰੇਸ਼ਾਨ ਕਰ ਰਹੇ ਸੀ?
ਹਾਂ, ਲੇਡੀਜ਼ ਨੂੰ ਨਾਲ ਲੈ ਕੇ ਉਹਦਾ ਨਾਮ ਇਸਤੇਮਾਲ ਕਰਕੇ, ਇੱਕ ਤਾਂ ਗੁਰਧਿਆਨ ਸਿੰਘ ਹੈ ਔਰ ਇੱਕ ਬੂਬੀ ਹੈਗਾ, ਰਾਜਵੀਰ ਸਿੰਘ ਹੈ ਪੱਕਾ ਨਾਮ ਉਹਦਾ, ਇੱਕ ਨਿਰਮਲ ਸਿੰਘ ਹੈ।
ਜੀ।
ਕਿ ਉਹਨੂੰ ਤਾਂ ਮੰਨ ਲੈ ਮੁੱਦਾ ਬਣਾ ਕੇ ਕਰਿਆ ਉਹਨਾਂ ਨੇ। ਪਹਿਲਾਂ ਹੈਗੇ ਤੇ ਇਦੋਂ ਮਹੀਨਾ ਪਹਿਲਾਂ ਸਮਝੌਤਾ ਹੋ ਗਿਆ ਸੀਗਾ। ਮੰਨ ਲੈ ਵੀ ਗਏ, ਇਹਦੀ ਮਨਪ੍ਰੀਤ ਦੀ ਉਮਰ 24 ਸਾਲ ਦੀ ਤੀ, ਉਹਦੀ 32 ਸਾਲ ਦੀ ਉਮਰ। ਸਾਰਾ ਕੁਝ ਮੰਨ ਲੈ ਸੋਚੀ ਸਮਝੀ ਪਲੈਨਿੰਗ ਤੀ ਇਹਨਾਂ ਦੀ। ਪਹਿਲਾਂ 10 ਲੱਖ ਰੁਪਏ ਦੀ ਡਿਮਾਂਡ ਕਰੀ ਤੀ, ਹੌਲੀ ਹੌਲੀ ਪਿੰਡ ਦੇ ਮੋਤਬਰ ਬੰਦਿਆਂ ਨੇ ਵਿੱਚ ਪੈ ਕੇ 2 ਲੱਖ ਰੁਪਏ 'ਚ ਸਮਝੌਤਾ ਕਰਾਤਾ। ਬਸ ਇਨਸਾਫ ਦੀ ਉਹ ਕਰਦੇ ਹਾਂ ਜੀ ਅਸੀਂ ਤਾਂ ਉਹਨਾਂ ਤਿੰਨ ਬੰਦੇ ਨਾ ਨਾ, ਬੰਦੇ ਨਹੀਂ ਫੜੇ ਗਏ।
ਅਜੇ ਬੰਦੇ ਫੜੇ ਗਏ ਹਾਂ, ਤੁਹਾਡਾ ਕੀ ਨਾਮ ਜੀ?
ਮੇਰਾ ਹਰਪ੍ਰੀਤ ਸਿੰਘ ਜੀ।
ਹਾਂ, ਤੁਹਾਡਾ ਕੀ ਲੱਗਦਾ ਹੈ?
ਮੇਰਾ ਕਜ਼ਨ ਬ੍ਰਦਰ ਸੀ।
ਹੈਂ?
ਕਜ਼ਨ ਬ੍ਰਦਰ ਸੀ।
Cousin brother।
ਉਹਨੂੰ ਮੈਂਟਲੀ ਤੌਰ ਤੇ ਹਰਾਸਮੈਂਟ ਕਰਿਆ ਜਾ ਰਿਹਾ ਸੀ। ਉਹਨੂੰ ਕਹਿੰਦੇ ਸੀ ਵੀ ਤੇਰੇ ਉਹਦੇ ਝੂਠਾ ਇਲਜ਼ਾਮ ਲਗਾਏ ਜਾ ਰਹੇ ਸੀ ਵੀ ਤੂੰ ਸਾਡੇ ਫੋਨ ਘਰੇ ਫੜਾ ਗਿਆ, ਜਦ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਸੀ। ਉਹਨੂੰ ਇੰਨਾ ਜ਼ਿਆਦਾ ਤੇ ਦਿਮਾਗੀ ਤੌਰ ਤੇ ਪਰੇਸ਼ਾਨ ਕਰਿਆ ਜਾ ਰਿਹਾ ਸੀ ਵੀ ਉਹਨੂੰ ਆ ਸੁਸਾਈਡ ਕਰਨੀ ਪੈ ਗਈ। ਇੰਨੇ ਜ਼ਿਆਦਾ ਮੈਂਟਲੀ ਟੌਰਚਰ ਕਰ ਰਹੇ ਸੀ ਉਹਨੂੰ। ਉਹਨੂੰ ਕਹਿ ਰਹੇ ਸੀ ਵੀ ਤੇਰੇ ਪੈ ਵੀ ਪਰਚਾ ਕਰਾ ਦਾਂਗੇ ਤੇਰੇ ਤੇ ਤੋਂ 376 ਲਵਾ ਦਾਂਗੇ ਤੇ ਉਹ ਕਰਾ ਦਾਂਗੇ। ਉਹਨੂੰ ਮੈਂਟਲੀ ਤੌਰ ਤੇ ਇੰਨਾ ਡਰਾਇਆ ਧਮਕਾਇਆ ਜਾ ਰਿਹਾ ਸੀ, ਇੰਨਾ ਬੱਚਾ ਸੀ, ਉਹਨੂੰ ਇਹ ਸਟੈਪ ਚੱਕਣਾ ਪੈ ਗਿਆ ਜੀ ਉਹਨਾਂ ਕਰਕੇ, ਇੰਨਾ ਡਰਾਇਆ ਧਮਕਾਇਆ ਗਿਆ ਉਹਨੂੰ।
ਸਾਨੂੰ ਮਿਤੀ 1 ਨੂੰ ਇੱਕ ਮਿਤੀ 1 1 ਆਪਣੇ 4 ਨੂੰ ਸਾਨੂੰ ਇੱਕ ਮੈਡੀਕਲ ਰੁਕਾ ਸਿਵਲ ਹਸਪਤਾਲ ਦੇ ਵਿੱਚੋਂ ਰਾਹੀਂ ਆਇਆ, ਜਿਸ ਦੇ ਆਧਾਰ ਤੇ ਅਸੀਂ ਮੌਕੇ ਤੇ ਪਹੁੰਚ ਕੇ ਉੱਥੇ ਸਾਡਾ ਏਐਸਆਈ ਰਣਜੀਤ ਸਿੰਘ ਮੌਕੇ ਤੇ ਪਹੁੰਚ ਮਵੀ ਚੌਂਕੀ ਤੋਂ, ਠੀਕ ਹੈ, ਹਸਪਤਾਲ ਗਿਆ, ਪਰ ਉੱਥੇ ਡਾਕਟਰ ਬਿਆਨ ਦੇਣ ਦੇ ਅਨਫਿਟ ਹੋਣ ਕਰਕੇ ਡਾਕਟਰਾਂ ਨੇ ਅਨਫਿਟ ਦਿੱਤਾ। ਉਸ ਤੋਂ ਬਾਅਦ ਉਹ ਮਿਤੀ ਆਪਣੇ ਖਿਆਲ 4 ਤਰੀਕ ਨੂੰ ਉਹਦੀ ਡੈਥ ਹੋਣ ਕਰਕੇ, ਠੀਕ ਹੈ, ਉਹਦੇ ਫਾਦਰ ਨੇ ਬਿਆਨ ਤਹਿਰੀਰ ਕਰਾਇਆ, ਗੁਰਜੀਤ ਸਿੰਘ ਨੇ, ਪੁੱਤਰ ਸੰਤ ਸਿੰਘ ਨੇ, ਕਿ ਮੇਰੇ ਲੜਕਾ, ਠੀਕ ਆ, ਅੱਜ ਤੋਂ ਕਰੀਬ 1.5 ਮਹੀਨਾ ਪਹਿਲਾਂ ਸਾਡੇ ਪਿੰਡ ਦੀ ਇੱਕ ਬਹੂ ਸੀਗੀ ਜਿਹੜੀ ਤਿੰਨ ਬੱਚਿਆਂ ਦੀ ਮਾਂ ਸੀਗੀ, ਜਿਹੜੀ ਉਹ ਉਹਨੂੰ ਭਜਾ ਕੇ ਲੈ ਗਈ ਸੀਗੀ। ਕਰੀਬ ਇੱਕ ਮਹੀਨਾ ਉਹ ਪਿੰਡ ਬਾਹਰ ਰਹਿਣ ਕਰਕੇ ਪਿੰਡੋਂ ਜਦੋਂ ਪੰਚਾਇਤ ਨੇ, ਮੋਹਤਬਰ ਪੁਰਸ਼ਾਂ ਨੇ ਦੋਨਾਂ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਸਮਝਾ ਬੁਝਾ ਕੇ ਤੋਰ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਕੁਝ ਦਿਨ ਬਾਅਦ ਹੀ, ਠੀਕ ਹੈ ਨਾ, ਉਹ ਲੜਕੀ ਹੈ ਜਿਹੜੇ ਲੇਡੀਜ਼ ਵਾਲੇ ਸੀ, ਉਸ ਦੇ ਪਰਿਵਾਰ ਵਾਲੇ ਉਸ ਤੋਂ ਮੁੰਡੇ ਤੇ ਫੇਰ ਇਲਜ਼ਾਮ ਲਾਉਣ ਲੱਗੇ ਵੀ ਤੂੰ ਸਾਡੀ ਬਹੂ ਨੂੰ ਦੁਬਾਰਾ ਫੋਨ ਦਿੱਤਾ, ਜਿਸ ਕਰਕੇ, ਠੀਕ ਹੈ ਨਾ, ਉਹਨੇ ਪਿੰਡ ਦੇ ਵਿੱਚ ਇਕੱਠ ਕੀਤਾ, ਪਰ ਪਿੰਡ ਦੇ ਦੁਬਾਰਾ ਇਕੱਠ ਨੂੰ ਸਹਿਣ ਨਾ ਕਰਦਾ ਹੋਇਆ ਜਿਹੜਾ ਹੈਗਾ ਬੰਦਾ, ਉਹਨੇ ਆਪਣੇ ਖੇਤਾਂ ਵਿੱਚ ਜਾ ਕੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਸੀ, ਜਿਸ ਦੀ ਆਪਣੇ ਮਿਤੀ 4 ਤਰੀਕ ਨੂੰ, ਠੀਕ ਆ, ਉਹਦੀ ਡੈਥ ਹੋਣ ਕਰਕੇ, ਠੀਕ ਆ, ਉਹਦਾ ਪੋਸਟਮਾਰਟਮ ਕਰਾ ਕੇ ਜਿਹੜੀ ਡੈੱਡ ਬੋਡੀ ਅਸੀਂ ਉਹਨਾਂ ਦੇ ਹੈਂਡਓਵਰ ਕਰ ਦਿੱਤੀ ਵਾਰਸਾਂ ਦੇ। ਤੇ ਬਾਕੀ ਸਾਡੀ ਹਲੇ ਇਸ ਮੁਕੱਦਮੇ ਦੇ ਵਿੱਚ ਅਰੈਸਟ ਹਲੇ ਹੋਣੀ ਬਾਕੀ ਨੇ, ਕਿਉਂਕਿ ਹਲੇ ਤਹਿਕੀਕਾਤ ਚੱਲ ਰਹੀ ਹੈ, ਕਿਉਂਕਿ ਇਲੈਕਟ੍ਰੋਨਿਕ ਐਵੀਡੈਂਸ ਅਸੀਂ ਇਕੱਠੀ ਕਰ ਰਹੇ ਹਾਂ, ਕਿਉਂਕਿ ਡਾਇਰੈਕਟ ਐਵੀਡੈਂਸ ਕੋਈ ਸੁਸਾਈਡ ਨੋਟ ਵਗੈਰਾ ਮੌਕੇ ਦਾ ਨਹੀਂ, ਇਸ ਕਰਕੇ ਐਵੀਡੈਂਸ ਜਿਹੜੀ ਹੈਗੀ ਅਸੀਂ ਇਲੈਕਟ੍ਰੋਨਿਕ ਐਵੀਡੈਂਸ ਇਕੱਠੀ ਕਰਕੇ ਜੋ ਸ਼ਹਾਦਤ ਇਕੱਠੀ ਹੋਣ ਤੋਂ ਬਾਅਦ ਫਿਰ ਇਹਦੇ ਵਿੱਚ ਫਰਦਰ ਅਗਲੀ ਤਫਤੀਸ਼ ਜਾਰੀ ਕਰਾਂਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.